ਸਮਾਣਾ ਉਪਮੰਡਲ ਦੇ ਪਿੰਡ ਗਾਜੇਵਾਸ ਦਾ ਇੱਕ ਨੌਜਵਾਨ ਸੀਤਲ ਸਿੰਘ, ਜਿਸ ਦੀ ਉਮਰ ਕਰੀਬ 23-24 ਸਾਲ ਦੱਸੀ ਗਈ ਹੈ, 3-4 ਦਿਨ ਤੋਂ ਘਰੋਂ ਲਾਪਤਾ ਸੀ। ਪਰਿਵਾਰ ਨੇ ਪੁਲਿਸ ਨੂੰ ਸੂਚਨਾ ਵੀ ਦਿੱਤੀ, ਰਿਪੋਰਟ ਵੀ ਦਰਜ ਕਰਾਈ ਮਿਸਿੰਗ ਦੀ। ਆਜ ਉਸਕੀ ਡੈੱਡ ਬੋਡੀ ਪਿੰਡ ਬੰਮਣਾ ਦੇ ਘਰ ਦੇ ਵਿੱਚੋਂ ਬਰਾਮਦ ਹੋਈ ਹੈ ਔਰ ਇਸ ਦੇ ਵਿੱਚ ਸਦਰ ਪੁਲਿਸ ਵੱਲੋਂ ਮ੍ਰਿਤਕ ਡੈੱਡ ਬੋਡੀ ਨੂੰ ਆਪਣੇ ਕਬਜ਼ੇ 'ਚ ਲੈ ਕੇ ਪਰਿਵਾਰ ਤੋਂ ਸ਼ਨਾਖਤ ਕਰਾਉਣ ਦੇ ਬਾਅਦ ਉਸ ਨੂੰ ਸਮਾਣਾ ਕੇ ਸਰਕਾਰੀ ਹਸਪਤਾਲ ਕੀ ਮੋਰਚਰੀ ਰੱਖਿਆ ਗਿਆ ਹੈ। ਉਹ ਜਿਹੜੇ ਮ੍ਰਿਤਕ ਨੌਜਵਾਨ ਹੈ ਸ਼ੀਤਲ ਸਿੰਘ, ਉਸਕੇ ਪਿਤਾ ਦੇ ਬਿਆਨ ਦਰਜ ਕਰਕੇ ਡੈੱਡ ਬੋਡੀ ਦਾ postmortem ਕਰਵਾਇਆ ਜਾ ਰਿਹਾ ਹੈ ਔਰ ਜਾਂਚ ਸ਼ੁਰੂ ਸਦਰ ਪੁਲਿਸ ਸਮਾਣਾ ਵੱਲੋਂ ਕੀਤੀ ਜਾ ਰਹੀ ਹੈ। ਇਸ ਦੇ ਬਾਰੇ ਜਾਣਕਾਰੀ ਸਦਰ ਪੁਲਿਸ ਦੇ ਅਧਿਕਾਰੀ ਅਵਤਾਰ ਸਿੰਘ ਵੱਲੋਂ ਦਿੱਤੀ ਗਈ।
ਸੀਤਲ ਸਿੰਘ ਜੀ।
ਤੁਹਾਡਾ?
ਅੰਮ੍ਰਿਤ ਸਿੰਘ ਹੈ ਜੀ। ਇਹ ਮੇਰੇ ਚਾਚੇ ਦਾ ਮੁੰਡਾ ਸੀ ਜੀ। ਕੰਮ ਤਾਂ ਖੇਤੀਬਾੜੀ ਕਰਦੇ ਜੀ। ਇਹ ਦੋ ਭੈਣਾਂ ਨੇ ਜੀ, ਇਕੱਲਾ ਭਾਈ ਇਹ।
ਇਕੱਲਾ ਹੀ ਮੁੰਡਾ ਸੀ ਇਹ?
ਹਾਂਜੀ ਹਾਂ। ਕੁਛ ਨਹੀਂ ਕਹਿ ਕੇ ਗਿਆ ਜੀ, ਬਸ ਕਹਿ ਕੇ ਲੈ ਕੇ ਮੋਟਰਸਾਈਕਲ ਲੈ ਕੇ ਵਗ ਗਿਆ। ਕਹਿੰਦਾ ਬਸ ਮੈਂ ਹੋਰ ਮੁੰਡਾ ਮਿਲਿਆ ਤੇ ਉਹ ਕਹਿੰਦਾ ਬਸ ਬਈ ਮੈਂ ਆਇਆ ਘੰਟੇ 'ਚ। ਹਾਂਜੀ।
ਮੁੜ ਕੇ ਗਿਆ ਨਹੀਂ।
ਫਿਰ 2 ਦਿਨ ਕਿੱਥੇ ਲੱਭਿਆ ਤੁਸੀਂ?
2 ਦਿਨ ਜੀ ਅਸੀਂ ਆਏ ਪਿੰਡਾਂ ਪੁੰਡਾਂ 'ਚ ਲੱਭਦੇ ਰਹੇ ਜੀ, ਇੱਧਰ ਉੱਧਰ ਹੋਰ ਥਾਵੇਂ।
ਅੱਜ ਮਿਲੀ ਹੈ ਫਿਰ ਲਾਸ਼?
ਹਾਂਜੀ ਹਾਂ, ਅੱਜ ਮਿਲੀ।
ਕਿੱਥੇ ਕੁ ਮਿਲੀ
ਅੱਜ ਜੀ ਘਰੇ ਮਿਲੀ ਹੈ ਜੀ।
ਹੈ?
ਘਰ।
ਬੰਮਣੇ ਪਿੰਡ 'ਚ ਘਰੇ ਪਈ ਤੀ ਜੀ।
ਕਿਸੇ ਦੇ ਘਰ?
ਹਾਂਜੀ।
ਕਿੱਥੇ, ਕਿਸ ਦੇ ਘਰ?
ਕਿਸੇ ਦਾ ਉਹਦਾ ਨਾਂ ਨਹੀਂ ਅਸੀਂ ਜਾਣਦੇ ਜੀ। ਨਾ ਜੀ, ਕੋਈ ਨਹੀਂ ਤੇ।
ਸੁਨਸਾਨ ਘਰ ਸੀ?
ਹਾਂਜੀ, ਬੈੱਡਾਂ 'ਤੇ ਪਿਆ ਤੀ ਜੀ। ਹਾਂ, ਮੋਟਰਸਾਈਕਲ।
ਉਸੇ ਘਰ 'ਚ?
ਹਾਂਜੀ।
ਨਾ ਜੀ ਨਾ, ਪਰ ਬਾਕੀ ਪੋਸਟਮਾਰਟਮ ਪਤਾ ਲੱਗੂਗਾ ਕੀ ਗੱਲਬਾਤ ਆ ਜੀ ਕੀ ਨਾ।
ਨਸ਼ਾ ਤਾਂ ਕੋਈ ਨਹੀਂ ਜੀ। ਹਾਂਜੀ ਹਾਂ।
ਸ਼ੀਤਲ ਸਿੰਘ ਜੀ, ਖੇਤੀਬਾੜੀ ਦਾ ਜੀ। ਇਹ ਅੱਜ ਚੌਥਾ ਦਿਨ ਹੈ ਜੀ।
ਚੌਥਾ।
ਡੈੱਡ ਬੋਡੀ ਜੀ ਬੰਮਣੇ ਤੋਂ ਨਾ ਜੀ, ਘਰੋਂ, ਪਿੰਡ ਚੋਂ।
ਕਿਸੇ ਦੇ ਘਰ?
ਹਾਂਜੀ। ਕਾਰਨ ਤਾਂ ਜੀ ਹੁਣ ਕੀ ਪਤਾ ਕਿਵੇਂ ਮਤਲਬ।
ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਤਾਂ ਜੀ ਹੁਣ ਕਾਰਵਾਈ ਇਹੀ ਦੱਸੂ ਪਾਸਟਰ ਮੈਨੂੰ।
Medical report. ਅੱਜ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਫਿਰ?
ਹਾਂ, ਅਸੀਂ ਜੀ ਉਹ ਚੱਕੀਆਂ 'ਤੇ ਆਏ ਤੇ ਚੈੱਕ ਕਰਨ, ਉੱਥੋਂ ਘਰੋਂ ਪਤਾ ਲੱਗਿਆ ਵੀ ਕਿਸੇ ਮੁੰਡੇ ਨਾਲ ਵੀ ਇਹਦੇ ਨਾਲ ਦੇਖਿਆ ਘਰੇ ਮੋਟਰਸਾਈਕਲ ਮਿਲਿਆ ਜੀ।
ਘਰ ਵੀ ਮੋਟਰਸਾਈਕਲ ਉੱਥੇ ਸੀ ਉਹਦੇ ਘਰ?
ਹਾਂ ਜੀ, ਉਸੇ ਦੇ ਘਰੇ ਤੀ।
ਨੀਚੇ ਰੱਖਦੇ ਨੀਚੇ।
ਇਹਨਾਂ ਨੇ ਕੱਲ੍ਹ ਜਿਹੜੇ ਹੈਗੇ ਚੌਂਕੀ ਦੇ ਵਿੱਚ ਜਿਹੜਾ ਗੁੰਮਸ਼ੁਦਗੀ ਦੀ ਦਰਖਾਸਤ ਦਿੱਤੀ ਸੀ ਵੀ ਸਾਡਾ ਲੜਕਾ ਜਿਹੜਾ ਇੱਕ ਦੋ ਦਿਨਾਂ ਤੋਂ ਦਿਮਾਗੀ ਤੌਰ 'ਤੇ ਪਰੇਸ਼ਾਨ ਸੀਗਾ, ਕਈ ਜਿਹੜਾ ਹੈਗਾ ਘਰ ਨਹੀਂ ਆਇਆ ਹੈਗਾ, ਠੀਕ ਹੈ ਨਾ। ਪਰ ਇਹ ਲੱਭਦੇ ਲਵਾਉਂਦੇ ਇਹਨੂੰ ਪਤਾ ਲੱਗਿਆ ਵੀ ਇਹਨਾਂ ਦਾ ਜਿਹੜਾ ਹੈਗਾ ਇੱਕ ਮੁੰਡਾ ਆਕਾਸ਼ਦੀਪ ਸੀਗਾ, ਬੰਮਣੇ ਪਿੰਡ ਦਾ ਰਹਿਣ ਵਾਲਾ ਸੀਗਾ ਉਹ, ਠੀਕ ਆ। ਉਹ ਵੀ ਉਹਦਾ ਦੋਸਤ ਸੀਗਾ। ਇਹ ਆਉਂਦੇ ਜਾਂਦੇ ਇਕੱਠੇ ਸ਼ਰਾਬ ਸ਼ਰੂਬ ਬੈਠ ਕੇ ਪੀਂਦੇ ਕਰਦੇ ਸੀਗੇ ਅਤੇ ਇਹਦੇ ਉਹ ਲੱਭਦੇ ਲਵਾਉਂਦੇ ਅੱਜ ਇਹ ਆਕਾਸ਼ਦੀਪ ਦੇ ਘਰ ਆਏ ਅਤੇ ਆਕਾਸ਼ਦੀਪ ਦੇ ਘਰ ਦੇ ਵਿੱਚ ਜਿਹੜੀ ਹੈਗੇ ਅਤੇ ਇਹਦੀ ਡੈੱਡ ਬੋਡੀ ਮਿਲੀ ਹੈ ਇਹਨਾਂ ਨੂੰ, ਠੀਕ ਹੈ। ਜਿਸ ਦੇ ਆਧਾਰ 'ਤੇ ਇਹਨਾਂ ਨੇ ਮੈਂ ਮੌਕੇ 'ਤੇ ਜਾ ਕੇ ਦੇਖਿਆ ਬੰਦਾ ਬੈੱਡ 'ਤੇ ਪਿਆ ਸੀ।
ਤੁਸੀਂ ਮੌਕੇ ਤੇ ਗਏ ਸੀ ਉੱਥੇ?
ਮੈਂ ਫੋਟੋ ਵੀ ਲੈ ਕੇ ਆਇਆ ਬੰਦੇ ਦੀ, ਸਾਰਾ ਅਸੀਂ ਮੌਕੇ 'ਤੇ ਸੀਨ ਜਿਹੜਾ ਹੈਗਾ ਉਹ ਸਾਡਾ ਤਫਤੀਸ਼ ਦਾ ਪਾਰਟ ਆ, ਠੀਕ ਹੈ ਨਾ।
ਹੂੰ ਹੂੰ ਹੂੰ
ਉਹ ਅਸੀਂ ਆਪਣਾ ਕੀਤਾ ਮੌਕੇ 'ਤੇ ਜਾ ਕੇ। ਬਾਕੀ ਅਸੀਂ ਫਰਦਰ ਜਿਹੜਾ ਹੈਗਾ ਮੈਡੀਕਲ ਆਪਣੇ ਇਹਦਾ ਪੋਸਟਮਾਰਟਮ ਕਰਵਾ ਰਹੇ ਹਾਂ, ਜੋ ਮੈਡੀਕਲ ਦੇ ਆਧਾਰ 'ਤੇ ਜੋ ਵੀ ਫਰਦਰ ਕਾਰਵਾਈ ਹੋਊਗੀ।
ਕਿਸਕੇ ਬਿਆਨ ਦਰਜ ਕਰ ਰਹੇ हैं ਤੁਸੀਂ?
ਉਸਦੇ ਫਾਦਰ ਦੇ ਬਿਆਨ 'ਤੇ, ਰਣਧੀਰ ਸਿੰਘ ਦੇ ਬਿਆਨ 'ਤੇ, ਜਿਨ੍ਹਾਂ ਨੇ ਜੋ ਆਪਣਾ ਬਿਆਨ ਲਿਖਾਇਆ, ਠੀਕ ਹੈ ਨੇ, ਉਹਦੇ ਆਧਾਰ 'ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ। ਬਾਕੀ ਜਿਹੜੀ ਫਰਦਰ ਜਿਹੜੀ ਤਫਤੀਸ਼ ਹੈ ਜਿਹੜੀ ਸਾਡੀ ਹਲੇ ਮੈਡੀਕਲ ਦੇ ਆਧਾਰ ਤੋਂ ਬਾਅਦ ਚੱਲਣੀ ਆ।
ਵਿਆਹ ਹੋਇਆ ਸੀ, ਅਨਮੈਰਿਡ ਸੀ?
ਉਹਨਾਂ ਅਨਮੈਰਿਡ ਸੀਗਾ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.